ਇਹ ਬਹੁਤ ਵੱਡਾ ਸੁਭਾਗ ਹੈ ਜਿਹਨੇ ਸਾਡੇ ਜੀਵਨ ਵਿੱਚ ਜੋ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਨੀ ਸਤਿਗੁਰੂ ਪੰਤੂ ਬਾਦਸ਼ਾਹ ਜੀ ਨੇ ਆਪ 25 ਸਾਲ ਦੀ ਉਮਰ ਵਿੱਚ ਸਾਲ 1588 ਵਿੱਚ ਸਾਈ ਮੀਆਂ ਮੀਰ ਜੀ ਨੂੰ ਜੋ 38 ਸਾਲ ਦੀ ਉਮਰ ਵਿੱਚ ਸਨ ਬਹੁਤ ਸੁਭਗ ਉਹਨਾਂ ਨੂੰ ਬਹੁਤ ਹੀ ਆਦਰ ਸਤਕਾਰ ਸਹਿਤ ਆਪਰੇ ਪਾਸ ਲਾ ਕੇ ਮਾਗੀ ਵਾਲੇ ਦਿਨ ਸਤਿਗੁਰੂ ਸ੍ਰੀ ਹਰਮੰਦਰ ਸਾਹਿਬ ਜੀ ਦੀ ਨਿਰਪਾਈ ਇਹ ਸਤੇ ਪਾਤਸ਼ਾਹ ਮਹਾਰਾਜ ਦੀ ਆਪਣੀ ਇੱਕ ਅਦੁੱਤੀ ਕਿਸਮ ਦੀ ਖੇਲ ਹੈ ਇਹਦੇ ਵਿੱਚ ਸਾਧੂ ਪਰਖਾਂ ਦਾ ਬਹੁਤ ਵੱਡਾ ਸਮੇਲ ਹੋਇਆ ਇਸ ਮਹਾਨ ਪਾਵਨ ਅਸਥਾਨ ਦੇ ਜਿਹਤਰ ਦਿਹਾੜੇ ਹੋਰ ਸਾਨੂੰ ਬਹੁਤ ਵੱਡੀ ਖੁਸ਼ੰਤਾ ਹੈ ਕਿ ਇਸਾਈ ਮੀਆਂ ਵੀਰ ਜੀ ਦੇ ਉਸਤਵ ਪਾਵਨ ਅਸਥਾਨ ਤੇ ਉਹ ਕਾਦਰੀ ਸਾਹਿਬ ਬਹੁਤ ਵੱਡੀ ਮਹਾਨ ਸੇਵਾ ਨਿਭਾ ਰਹੇ ਨੇ ਉਹ ਸਤਿਗੁਰੂ ਪੰਥੋਂ ਬਾਤਸਰ ਜੀ ਦੀ ਪਾਵਨ ਯਾਦ ਵਿੱਚ ਹਰ ਸਾਲ ਸਮਾਗਮ ਕਰਦੇ ਹਾਲ ਪਾਕਿਸਤਾਨ ਦੀ ਧਰਤੀ ਤੇ ਯਾਦ ਰੱਖਦੇ ਹਨ ਆਪਣੇ ਪੁਰਖਿਆਂ ਨੇ ਉਹਨਾਂ ਦੇ ਵੱਡ ਵਡੇਰਿਆਂ ਨੇ ਜੋ ਜੀ ਪਵਿੱਤਰ ਜੋ ਚੜ੍ਹਦੀ ਕਲਾ ਦੀ ਕਾਰਜ ਕੀਤੇ ਉਹਨਾਂ ਦੀ ਯਾਦ ਅੱਜ ਵੀ ਹੋ ਰੱਖੀ ਸਿੱਖ ਪੰਥ ਨਾਲ ਬਹੁਤ ਵੱਡੀ ਉਹਨਾਂ ਦੀ ਸਾਜ ਹੈ ਬਹੁਤ ਵੱਡੀ ਸਮੇਲਤਾ ਹਰ ਸਮੇਂ ਉਹ ਬਣਾ ਕੇ ਚੱਲਦੇ ਹਾਲ ਔਰ ਕਰਨੀ ਪੁਰਸ਼ਾਂ ਦਾ ਇਹ ਹੀ ਵੱਡਾ ਗੁਣ ਹੋਇਆ ਕਰਦਾ ਹੈ ਅੱਜ ਅਸੀਂ ਸਾਈਂ ਦੀ ਦੇ ਵਾਸੀ ਸਿਰੋਪਾਉ ਪੇਜ ਰਹੇ ਹਾਂ ਔਰ ਉਹਨਾਂ ਨੇ ਵੀ ਬਹੁਤ ਅਦਭੁਤ ਸਤਕਾਰ ਵਿੱਚ ਜੋ ਸੰਗਤ ਨੂੰ ਸੋਲ ਸਾਹਿਬ ਆਏ ਬਾਬਾ ਜੀ ਆਏ ਨਾਲ ਸੰਗਤ ਆਈ ਸੇਕ ਤੇ ਜੋ ਸਿਰੋਪਾਉ ਉਹਨਾਂ ਨੇ ਖਾਸ ਤੂਰੀ ਮਹਾਰਾਜ ਸਦਾਵਾਸ ਸਿੰਘ ਜੀ ਦੇ ਹੱਥ ਬਣਾਈ ਰੱਖੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੱਜ ਬਹੁਤ ਵੱਡਾ ਦਿਨ ਹੈ ਹਰਮੰਦਰ ਸਾਹਿਬ ਦੇ ਅੱਛੇ ਸਾਈ ਮੀਆਂ ਮੀ ਜੀ ਨੇ ਇਸ ਜਗ੍ਹਾ ਤੇ 1500 ਖਾਸੀ ਦੇ ਵਿੱਚ ਨੀ ਪੱਥਰ ਰੱਖਿਆ ਸੀ ਸਤਿਗੁਰੂ ਜੀ ਨੇ ਉਹਨਾਂ ਦੀ ਬਦੌਲਤ ਅੱਜ ਅਲੀ ਰਾਜਾ ਜੀ ਨੇ ਸਾਨੂੰ ਸਿੰਘ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਭੇਜਿਆ ਗਿਆ ਹੈ ਤਾਂ ਅਸੀਂ ਉਹਨਾਂ ਨੇ ਆਪਣਾ ਸਰੂਪਾ ਉੱਥੇ ਭੇਜ ਕੇ ਨੂੰ ਆਜਿਆ ਹੈ ਆਪ ਜੀ ਦੇ ਗਾੜੀ ਉਹਨਾਂ ਨੇ ਬੇਨਤੀ ਕੀਤੀ ਹੈ ਸਰ ਜੀ ਆ ਕਿ ਸਤਿਗੁਰੂ ਉਹਨਾਂ ਨੂੰ ਬੋਅਜ ਕੇ ਦੇਣਾ ਸਭ ਕਾਜ ਪੂਰੇ ਕਰਨਾ ਉਹਨਾਂ ਨੂੰ ਅਰਦਾਸ ਕਰਨੀ ਸਤਿਗੁਰੂ ਤੇ ਹਰਮੰਦਰ ਸਾਹਿਬ ਸਿੰਘ ਸਾਹਿਬ ਨੂੰ ਕਿਹਾ ਗਿਆ ਹੈ ਵੀ ਅਰਦਾਸ ਕਰਨਾ ਚੜ੍ਹਦੀ ਕਲਾ ਰੱਖਣ ਸਭ ਸਿੱਖ ਅ ਵਿੱਚ ਐਸੀ ਕਿਰਪਾ ਕਰਨ ਸਾਰਿਆਂ ਦੇ ਉੱਤੇ ਆਪਣੀ ਕਲਾ ਵਰਤਾਂ ਸਤਿਗੁਰੂ ਐਸੀ ਕਿਰਪਾ ਦੀਂ ਦਰਬਾਰ ਸਤਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਕੀ ਫਤਿਹ ਦਾ ਸਰਪਿੰਦਰ ਸਿੰਘ ਸ਼ਾਮਪਰਾ ਜੋ ਇੰਡੀਆ ਚੈਪਟਰ ਆਪਣਾ ਸਾਈ ਮੀਆਂ ਮੀਰ ਫਾਊਂਡੇਸ਼ਨ ਉਹ ਦਾ ਇੰਡੀਆ ਦਾ ਇੰਡੀਆ ਦਾ ਪ੍ਰੈਜ਼ੀਡੈਂਟ ਹੈ ਅੱਜ ਦੇ ਦਿਨ ਜੋ ਐ ਸ੍ਰੀ ਹਰਿਮੰਦਰ ਸਾਹਿਬ ਇੱਥੇ ਸਾਰੀ ਸੰਗਤ ਦੇ ਨਾਲ ਇੱਥੇ ਨਤਮਸਤਕ ਹੋਏ ਆ ਜੋ ਮਾਗੀ ਵਾਲੇ ਦਿਨ ਗੁਰਵਰਧਨ ਪਾਤਸ਼ਾਹ ਜੀ ਨੇ ਸਾਈਂ ਮੀਆਂ ਮੀਰ ਜੀ ਤੋਂ ਹਰਿਮੰਦਰ ਸਾਹਿਬ ਦਾ ਨੀਂ ਪੱਥਰ ਰਖਵਾਇਆ ਸੀ ਤੇ ਅੱਜ ਬਹੁਤ ਵਡਭਾਣਾ ਦੇਣੇ ਤੇ ਉਹਦੇ ਸਬੰਧ ਦੇ ਵਿੱਚ ਸਾਰੀਆਂ ਸੰਗਤਾਂ ਇੱਥੇ ਨਤਮਸਤਕ ਹੋਈਆਂ ਕਾਰਤਖਨ ਸਾਹਿਬ ਵੀ ਨਤਮਸਤਕ ਹੋਏ ਤੇ ਸ੍ਰੀ ਹਰਿਮੰਦਰ ਸਾਹਿਬ ਵੀ ਤੇ ਅੱਜ ਦੇ ਦਿਨ ਸਾਰੀ ਸਮੂਹ ਸੰਗਤ ਨੂੰ ਦੇਸ਼ ਦੇ ਜੋ ਉਹਦੇ ਸਬੰਧ ਦੇ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਤੇ ਇਸੇ ਸਬੰਧ ਦੇ ਵਿੱਚ ਸਾਈ ਅਲੀ ਰਜ਼ਾ ਕਾਦਰੀ ਜੋ ਸਾਈ ਮੀਆਂ ਮੀਰ ਜੀ ਦੀ ਗੱਦੀ ਤੇ ਨੇ ਇਸ ਮੌਕੇ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਵਾ ਕਿ ਅੱਜ ਬਹੁਤ ਵੱਡ ਭਾਗਾ ਦੇਣੇ ਸਾਰੀਆਂ ਸੰਗਤਾਂ ਦੇ ਮਨਾਂ 'ਚ ਬਹੁਤ ਖੁਸ਼ੀ ਹੈ ਕਿਸੇ ਨਾਲ ਹੀ ਮੈਂ ਆਪਜੀ ਤੋਂ ਸਮਝਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ